ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਭਾਈ ਵੀਰ ਸਿੰਘ ਜੀ ਦੀ ਰਚਨਾ ਵਿੱਚੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਗੁਰੂ ਬਾਲਮ ਸਾਖੀਆਂ ਵਿੱਚੋਂ ਇੱਕ ਸਾਖੀ ਸਾਂਝੀ ਕਰ ਲੈਂਦੇ ਹਾਂ। ਸਾਖੀ ਇਸ ਤਰ੍ਹਾਂ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਲੋਕਾਂ ਦਾ ਉਧਾਰ ਕਰਦੇ ਕਰਦੇ ਅੱਗੇ ਜਾ ਰਹੇ ਸਨ ਤੇ ਉਹਨਾਂ ਦੇ ਨਾਲ ਉਹਨਾਂ ਦੇ ਬਚਪਨ ਦੇ ਸਾਥੀ ਭਾਈ ਮਰਦਾਨਾ ਜੀ ਵੀ ਸਨ। ਜਦੋਂ ਗੁਰੂ ਨਾਨਕ ਦੇਵ ਜੀ ਜੀਵਾਂ ਨੂੰ ਨਾਮ ਦਾ ਦਾਨ ਦਿੰਦੇ ਹੋਏ ਕਿਤੇ ਵੀ ਨਾ ਰੁਕੇ ਤੇ ਬਰਸਾਤ ਦੀ ਰੁੱਤ ਵੀ ਲੰਘ ਗਈ ਤੇ ਚਮਾਸੇ ਦੇ ਦਿਨ ਆ ਗਏ, ਤਾਂ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਆਪਾਂ ਨੂੰ ਹੁਣ ਇੱਕ ਥਾਂ ਟਿਕ ਕੇ ਵਿਸ਼ਰਾਮ ਕਰ ਲੈਣਾ ਚਾਹੀਦਾ ਹੈ, ਕਿਉਂਕਿ ਹੁਣ ਰੁੱਤ ਕਰੜੀ ਹੈ। ਤਾਂ ਗੁਰੂ ਜੀ ਉਸ ਦੇ ਪਿਆਰ ਨੂੰ ਸਤਿਕਾਰ ਦੇਣ ਲਈ ਬੋਲੇ, ਭਲਾ ਮਰਦਾਨਿਆ, ਜਿੱਥੇ ਕੋਈ ਨਗਰੀ ਆਉਂਦੀ ਹੈ ਉੱਥੇ ਆਪਾਂ ਠਹਿਰ ਜਾਵਾਂਗੇ। ਸੋ ਅੱਗੇ ਜਾਂਦਿਆਂ ਜਾਂਦਿਆਂ ਸਤਿਗੁਰੂ ਦੀ ਮਿਹਰ ਨਾਲ ਇੱਕ ਸੋਹਣਾ ਟਿਕਾਣਾ, ਚੰਗਾ ਪਿੰਡ ਆ ਗਿਆ, ਜਿਸ ਤੋਂ ਬਾਹਰ-ਬਾਰ ਇੱਕ ਕੋਹ ਦੀ ਵਿੱਥ ਤੇ ਇੱਕ ਆਸਰਾ ਵੇਖ ਕੇ ਸਤਿਗੁਰਾਂ ਨੇ ਟਿਕਾਣਾ ਕਰ ਲਿਆ। ਮਰਦਾਨਾ ਖੁਸ਼ ਹੋ ਗਿਆ ਕਿ ਹੁਣ ਮੇਰਾ ਮਾਲਕ 10 ਦਿਨ ਵੇਲੇ ਸਿਰ ਸੌਂਵੇਗਾ ਤੇ ਵੇਲੇ ਸਿਰ ਅੰਨ ਖਾਏਗਾ ਤੇ ਸੁਖੀ ਹੋਵੇਗਾ। ਉਸ ਕਸਬੇ ਵਿੱਚ ਵਸੋਂ ਚੰਗੀ ਸੀ ਤੇ ਇੱਥੇ ਇੱਕ ਚੰਗਾ ਸਰਦੇ ਪੁੱਜਦੇ ਘਰ ਦਾ ਖੱਤਰੀ ਵੀ ਰਹਿੰਦਾ ਸੀ, ਜੋ ਪਰਮਾਰਥ ਦੀ ਲਗਨ ਵਾਲਾ ਸੀ। ਉਹ ਆਏ ਗਏ ਸਾਧੂ ਸੰਤਾਂ ਦੇ ਦਰਸ਼ਨ ਵੀ ਕਰਦਾ ਸੀ ਤੇ ਨਾਲ ਹੀ ਆਪਣੀ ਕਿਰਤ ਕਮਾਈ ਵਿੱਚੋਂ ਦਸਵੰਧ ਵੀ ਕੱਢਦਾ ਸੀ। ਉਸ ਨੇ ਸੁਣਿਆ ਹੋਇਆ ਸੀ ਕਿ ਬਾਹਰਲੀ ਕੁਟੀਆ ਵਿੱਚ ਜੋ ਸੰਤ ਠਹਿਰੇ ਹਨ, ਉਹ ਬਹੁਤ ਹੀ ਪਿਆਰੇ ਲੱਗਦੇ ਹਨ। ਉੱਥੇ ਕੀਰਤਨ ਵੀ ਬਹੁਤ ਵਧੀਆ ਹੁੰਦਾ ਹੈ ਤੇ ਬਹੁਤ ਸੋਹਣਾ ਮਾਹੌਲ ਬਣਿਆ ਹੈ। ਉਹ ਖੱਤਰੀ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤੇ ਉਸ ਵੇਲੇ ਕੀਰਤਨ ਹੋ ਰਿਹਾ ਸੀ। ਸਤਿਗੁਰੂ ਜੀ ਆਪਣੇ ਇਲਾਹੀ ਰੰਗਾਂ ਵਿੱਚ ਜੁੜੇ ਬੈਠੇ ਸਨ। ਮਿੱਠੀ ਮਿੱਠੀ ਹਵਾ ਵਗ ਰਹੀ ਸੀ। ਮਰਦਾਨਾ ਬੜੇ ਪ੍ਰੇਮ ਵਿੱਚ ਕੀਰਤਨ ਕਰ ਰਿਹਾ ਸੀ। ਖੱਤਰੀ ਮੱਥਾ ਟੇਕ ਕੇ ਬੈਠ ਗਿਆ ਤੇ ਉਸ ਦੇ ਨੈਣਾਂ ਵਿੱਚ ਵੈਰਾਗ ਨਾਲ ਪਾਣੀ ਭਰ ਆਇਆ ਤੇ ਨੇਤਰ ਪ੍ਰੇਮ ਨਾਲ ਬੰਦ ਹੋ ਗਏ। ਜਦੋਂ ਉਸਨੇ ਨੇਤਰ ਖੋਲ੍ਹੇ ਤਾਂ ਉਸ ਨੂੰ ਪਤਾ ਲੱਗਿਆ ਕਿ ਕਿੰਨਾ ਸਮਾਂ ਬੀਤ ਗਿਆ, ਪਰ ਉਸ ਨੂੰ ਪ੍ਰੇਮ ਦੀ ਖਿੱਚ ਕਾਰਨ ਪਤਾ ਹੀ ਨਹੀਂ ਲੱਗਿਆ।
ਖੱਤਰੀ ਨੂੰ ਸੋਝੀ ਹੋ ਗਈ ਕਿ ਇਹ ਸਾਈਂ ਪਰਮੇਸ਼ਰ ਦਾ ਸੱਚਾ ਸੁੱਚਾ ਕੀਰਤਨ ਹੈ, ਜੋ ਕਾਲ ਨੂੰ ਵੀ ਜਿੱਤ ਲੈਂਦਾ ਹੈ। ਇਹੋ ਜਿਹਾ ਕੀਰਤਨ ਪਹਿਲਾਂ ਕਦੇ ਵੀ ਨਹੀਂ ਸੀ ਸੁਣਿਆ। ਦੂਰ ਹੋਣ ਨੂੰ ਦਿਲ ਹੀ ਨਹੀਂ ਕਰਦਾ। ਕਿੱਡੇ ਪਿਆਰੇ ਲੱਗਦੇ ਹਨ ਗੁਰੂ ਜੀ। ਫਿਰ ਖੱਤਰੀ ਉੱਥੋਂ ਵਾਪਸ ਆ ਕੇ ਘਰੇਲੂ ਕੰਮਕਾਰ ਵੀ ਕਰਦਾ ਸੀ, ਪਰ ਉਸ ਗੁਰੂ ਦੇ ਪ੍ਰੇਮ ਦੀ ਖਿੱਚ ਕਾਰਨ ਉਹ ਹਰ ਰੋਜ਼ ਗੁਰੂ ਜੀ ਦੇ ਦਰਸ਼ਨ ਕਰਦਾ ਤੇ ਕੀਰਤਨ ਸੁਣਦਾ। ਬਿਨਾਂ ਦਰਸ਼ਨ ਕਰਨ ਤੋਂ ਬਿਨਾਂ ਉਸ ਨੂੰ ਹੋਰ ਕੋਈ ਚੰਗਾ ਹੀ ਨਹੀਂ ਸੀ ਲੱਗਦਾ। ਇੱਕ ਦਿਨ ਉਸ ਖੱਤਰੀ ਦੇ ਜਾਣਕਾਰ ਹਟਵਾਣੀਏ ਨੇ ਪੁੱਛਿਆ ਕਿ ਤੂੰ ਹਰ ਰੋਜ਼ ਕਿੱਥੇ ਜਾਂਦਾ ਹੈ? ਤਾਂ ਉਸ ਨੇ ਦੱਸਿਆ ਕਿ ਇੱਕ ਪੂਰਨ ਪੁਰਖ ਸੱਚਾ ਸੰਤ ਆਇਆ ਹੈ ਤੇ ਮੈਂ ਉਸ ਦੇ ਦਰਸ਼ਨਾਂ ਲਈ ਜਾਂਦਾ ਹਾਂ। ਤਾਂ ਹਟਵਾਣੀਏ ਨੇ ਕਿਹਾ ਕਿ ਮੈਨੂੰ ਵੀ ਨਾਲ ਲੈ ਚੱਲ। ਤਾਂ ਖੱਤਰੀ ਨੇ ਕਿਹਾ, ਚਲੋ ਜੀ, ਤੁਸੀਂ ਵੀ ਦਰਸ਼ਨ ਕਰੋ। ਹਟਵਾਣੀਆ ਇੱਕ ਵਾਰ ਨਾਲ ਤੁਰ ਤਾਂ ਪਿਆ, ਪਰ ਉਹ ਵੀ ਆਪਣੀ ਨਿੱਤ ਦੀ ਭੈੜੀ ਸੰਗਤ ਕਰਕੇ ਰਸਤੇ ਵਿੱਚੋਂ ਹੋਰ ਪਾਸੇ ਨੂੰ ਤੁਰ ਜਾਂਦਾ ਸੀ। ਪਰ ਉਹ ਦੋਨੋਂ ਵਾਪਸੀ ਤੇ ਇੱਕ ਜਗ੍ਹਾ ਇਕੱਠੇ ਹੋ ਕੇ ਘਰ ਨੂੰ ਆਉਂਦੇ ਸਨ। ਖੱਤਰੀ ਉਸ ਨੂੰ ਬਹੁਤ ਸਮਝਾਉਂਦਾ ਸੀ ਕਿ ਤੂੰ ਸਹੀ ਰਸਤੇ ਤੇ ਚੱਲਿਆ ਕਰ, ਇਹ ਭੈੜੀ ਆਦਤ ਛੱਡ ਦੇ, ਪਰ ਉਹ ਸਮਝਦਾ ਕਿੱਥੇ ਸੀ। ਇੱਕ ਦਿਨ ਉਹ ਹਟਵਾਣੀਆ ਆਪਣੀ ਮਿਥੀ ਹੋਈ ਜਗ੍ਹਾ ਤੇ ਖੱਤਰੀ ਤੋਂ ਪਹਿਲਾਂ ਆ ਗਿਆ ਤੇ ਬੈਠਾ ਬੈਠਾ ਟਾਈਮ ਪਾਸ ਕਰਦਾ ਕਰਦਾ ਜ਼ਮੀਨ ਨੂੰ ਹੱਥਾਂ ਨਾਲ ਖੋਦੀ ਜਾ ਰਿਹਾ ਸੀ। ਧਰਤੀ ਨੂੰ ਖੋਦਦਿਆਂ ਖੋਦਦਿਆਂ ਉਸ ਨੂੰ ਇੱਕ ਮੋਹਰ ਲੱਭੀ। ਉਹ ਬਹੁਤ ਖੁਸ਼ ਹੋਇਆ। ਫਿਰ ਉਹ ਹੋਰ ਡੂੰਘਾ ਖੋਦਣ ਲੱਗਿਆ ਤਾਂ ਉਸ ਨੂੰ ਕੋਲਿਆਂ ਦਾ ਭਰਿਆ ਹੋਇਆ ਮਟਕਾ ਮਿਲਿਆ। ਕੁਝ ਦੇਰ ਨੂੰ ਖੱਤਰੀ ਵੀ ਲੰਗੜਾਉਂਦਾ ਹੋਇਆ ਉੱਥੇ ਪਹੁੰਚ ਗਿਆ। ਪੁੱਛਣ ਤੇ ਪਤਾ ਲੱਗਿਆ ਕਿ ਰਸਤੇ ਵਿੱਚ ਉਸ ਦੇ ਸੂਲ ਚੁੱਭ ਗਈ। ਤਾਂ ਹਟਵਾਣੀਆ ਕਹਿਣ ਲੱਗਿਆ, ਦੇਖਿਆ ਕਿ ਤੂੰ ਮੈਨੂੰ ਹਰ ਰੋਜ਼ ਕਹਿੰਦਾ ਹੁੰਦਾ ਸੀ ਕਿ ਮੇਰੇ ਨਾਲ ਸਤਸੰਗ ਕਰਨ ਚੱਲ। ਦੇਖ, ਤੇਰੇ ਸਤਸੰਗ ਕਰਨ ਕਰਕੇ ਸੂਲ ਚੁੱਭੀ ਹੈ ਤੇ ਮੈਨੂੰ ਮਾੜੇ ਪਾਸੇ ਜਾਣ ਕਰਕੇ ਮੋਹਰ ਲੱਭੀ ਹੈ। ਇਹ ਕੀ ਗੱਲ ਹੋਈ? ਉਹ ਦੋਨੋਂ ਇਸ ਉਲਝਣ ਵਿੱਚ ਸੀ ਤਾਂ ਉਹਨਾਂ ਨੇ ਫੈਸਲਾ ਕੀਤਾ ਕਿ ਇਹ ਗੱਲ ਆਪਾਂ ਗੁਰੂ ਜੀ ਤੋਂ ਪੁੱਛ ਲੈਂਦੇ ਹਾਂ। ਦੋਵੇਂ ਗੁਰੂ ਜੀ ਕੋਲ ਆਏ ਤੇ ਇਸ ਵਾਪਰੀ ਘਟਨਾ ਬਾਰੇ ਪੁੱਛਣ ਲੱਗੇ ਤੇ ਉਹਨਾਂ ਨੇ ਸਾਰੀ ਗੱਲ ਗੁਰੂ ਜੀ ਨੂੰ ਵਿਸਥਾਰ ਨਾਲ ਦੱਸੀ। ਗੁਰੂ ਜੀ ਕਹਿਣ ਲੱਗੇ, ਭਾਈ ਹੱਟੀ ਵਾਲਿਆ, ਜਿਹੜਾ ਉੱਥੇ ਤੂੰ ਮੋਹਰਾਂ ਦਾ ਮਟਕਾ ਜਲਿਆ ਹੋਇਆ ਵੇਖਿਆ ਸੀ, ਉਹ ਇਸ ਤਰ੍ਹਾਂ ਸੀ ਕਿ ਤੂੰ ਕਿਸੇ ਨੂੰ ਇੱਕ ਮੋਹਰ ਦਾਨ ਕੀਤੀ ਸੀ ਤੇ ਉਹ ਹਜ਼ਾਰਾਂ ਗੁਣਾ ਫਲ ਕੇ ਮਟਕਾ ਭਰਿਆ ਸੀ। ਉਹ ਤੈਨੂੰ 1000 ਮੋਹਰ ਮਿਲਣੀ ਸੀ, ਪਰ ਜਿਉਂ-ਜਿਉਂ ਤੂੰ ਪਾਪ ਕਮਾਏ, ਉਹ ਪੁੰਨਾਂ ਦੀਆਂ ਫਲੀਆਂ ਮੋਹਰਾਂ ਸੜਦੀਆਂ ਗਈਆਂ। ਇਸ ਗੱਲ ਨੂੰ ਸਮਝ ਲੈ ਕਿ ਤੇਰੇ ਪਾਪਾਂ ਨੇ ਤੇਰੇ ਇਕੱਠੇ ਕੀਤੇ ਹੋਏ ਸ਼ੁਭ ਕਰਮ ਸਾੜ ਦਿੱਤੇ ਤੇ ਬਾਕੀ ਇੱਕ ਪੁੰਨ ਰਹਿ ਗਿਆ, ਮਤਲਬ ਕਿ ਇੱਕ ਮੋਹਰ ਰਹਿ ਗਈ ਸੀ। ਦੂਸਰੇ ਪਾਸੇ ਤੇਰੇ ਖੱਤਰੀ ਮਿੱਤਰ ਨੇ ਸਤਸੰਗ ਕੀਤਾ ਹੈ, ਸਾਧੂ ਸੰਤਾਂ ਦੀ ਸੇਵਾ ਕੀਤੀ ਹੈ। ਇਸ ਦੇ ਪਿਛਲੇ ਕੀਤੇ ਕਰਮਾਂ ਦੇ ਪਾਪ ਨਾਸ ਹੋ ਗਏ ਤੇ ਇਸ ਦੀ ਸੂਲੀ ਤੋਂ ਸੂਲ ਬਣ ਗਈ ਹੈ, ਨਹੀਂ ਤਾਂ ਇਸ ਨੇ ਸੂਲੀ ਤੇ ਚੜ੍ਹਨਾ ਸੀ। ਇਹ ਗੱਲਾਂ ਸੁਣ ਕੇ ਹਟਵਾਣੀਏ ਦਾ ਦਿਲ ਕੰਬਿਆ ਤੇ ਸੋਚਣ ਲੱਗਿਆ ਕਿ ਗੁਰੂ ਜੀ ਸੱਚ ਪਏ ਆਖਦੇ ਹਨ। ਉਹ ਗੁਰੂ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਕਹਿਣ ਲੱਗਿਆ ਕਿ ਗੁਰੂ ਜੀ, ਮੈਨੂੰ ਮਾਫ਼ ਕਰ ਦਿਓ ਤੇ ਮੈਨੂੰ ਸਿੱਧੇ ਰਸਤੇ ਤੇ ਪਾਵੋ। ਇਸ ਤਰ੍ਹਾਂ ਗੁਰੂ ਜੀ ਨੇ ਉਸ ਨੂੰ ਸਿੱਧੇ ਰਸਤੇ ਤੇ ਪਾਇਆ ਤੇ ਉਸ ਦਾ ਜਨਮ ਸੰਵਰ ਗਿਆ। ਤੇ ਉਸ ਵੇਲੇ ਗੁਰੂ ਜੀ ਨੇ ਇਹ ਸ਼ਬਦ ਉਚਾਰਿਆ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੁਇ ਲੇਖ ਪਏ। ਇਸ ਸ਼ਬਦ ਦਾ ਭਾਵ ਹੈ ਕਿ ਮਨੁੱਖ ਆਪਣੇ ਕਰਮਾਂ ਅਨੁਸਾਰ ਭਲੇ ਤੇ ਬੁਰੇ ਲੇਖ ਲਿਖਦਾ ਹੈ। ਗੁਰੂ ਜੀ ਨੇ ਸਮਝਾਇਆ ਕਿ ਦੁਨੀਆ ਦੇ ਲੋਕੋ, ਨਿਰਾਸ਼ ਨਾ ਹੋਵੋ ਤੇ ਗੁਰੂ ਦੀ ਸ਼ਰਨ ਵਿੱਚ ਆ ਜਾਵੋ। ਉਹ ਗੁਰੂ ਮਨੁੱਖ ਦੇ ਮਨੂਰ ਹੋਏ ਮਨ ਨੂੰ ਵੀ ਪਾਰਸ ਬਣਾ ਦੇਵੇਗਾ। ਉਹ ਗੁਰੂ ਜੋ ਮਾਨਸ ਤੋਂ ਦੇਵਤੇ ਬਣਾ ਸਕਦਾ ਹੈ। ਜਿਵੇਂ ਆਸਾ ਜੀ ਦੀ ਵਾਰ ਵਿੱਚ ਇਹ ਤੁਕ ਆਉਂਦੀ ਹੈ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।